ਇੱਕ ਫਿਲਮ ਦਾ ਸੀਨ ਲਗਭਗ ਹਰੇਕ ਨੂੰ ਪਰੇਸ਼ਾਨ ਕਰਦਾ ਹੈ। ਜਦੋਂ ਕੋਈ ਅਪਰਾਧੀ ਅਪਰਾਧ ਕਰ ਰਿਹਾ ਹੁੰਦਾ ਹੈ ਜਾਂ ਬਦਮਾਸ਼ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਹੁੰਦੇ ਨੇ ਤਾਂ ਪੁਲਿਸ ਆਉਂਦੀ ਹੈ, ਪੁਲਿਸ ਹੂਟਰ ਵਜਾਉਂਦੀ ਆਉਂਦੀ ਹੈ। ਜਦੋਂ ਹੀ ਪੁਲਿਸ ਦੀ ਗੱਡੀ ਦਾ ਹੂਟਰ ਅਪਰਾਧੀ ਬਦਮਾਸ਼ ਸੁਣਦੇ ਨੇ ਤਾਂ ਉੱਥੋਂ ਭੱਜ ਜਾਂਦੇ ਨੇ ਤੇ ਆਪਾਂ ਸੋਚਦੇ ਹਾਂ ਕਿ ਪੁਲਿਸ ਨੇ ਹੂਟਰ ਲਗਾਇਆ ਹੀ ਅਪਰਾਧੀਆਂ ਨੂੰ ਅਲਰਟ ਕਰਨ ਵਾਸਤੇ ਹੈ। ਪਰ ਇਹ ਸੱਚੀ ਘਟਨਾ ਦੇ ਵਿੱਚ ਜਦੋਂ ਪੁਲਿਸ ਦਾ ਹੂਟਰ ਵੱਜਿਆ ਤਾਂ ਜੋ ਉਸ ਹੂਟਰ ਨੇ ਕੀਤਾ ਉਸ ਦੀ ਕਲਪਨਾ ਸ਼ਾਇਦ ਕਦੇ ਪੁਲਿਸ ਨੇ ਵੀ ਨਹੀਂ ਕੀਤੀ ਹੋਣੀ, ਕਿਉਂਕਿ ਪੁਲਿਸ ਦਾ ਹੂਟਰ ਵੱਜਣ ਦੇ ਨਾਲ ਦੋ ਕੀਮਤੀ ਜਾਨਾਂ ਬਚ ਗਈਆਂ। ਵਾਰਦਾਤ ਵਾਲੇ ਘਰ ਦੇ ਵਿੱਚ ਚਾਰ ਕਤਲ ਹੋ ਚੁੱਕੇ ਸੀ ਤੇ ਦੋ ਕਤਲ ਹੋਰ ਹੋਣ ਵਾਲੇ ਸੀ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਜਦੋਂ ਪੁਲਿਸ ਦੀ ਗੱਡੀ ਆਉਂਦੀ ਹੈ, ਹੂਟਰ ਵਜਾਉਂਦੀ ਆਉਂਦੀ ਹੈ ਤੇ ਹੂਟਰ ਸੁਣ ਕੇ ਬਦਮਾਸ਼ ਉੱਥੋਂ ਭੱਜ ਜਾਂਦੇ ਨੇ ਤੇ ਦੋ ਕੀਮਤੀ ਜਾਨਾਂ ਬਚ ਜਾਂਦੀਆਂ ਨੇ। ਪਰ ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤੇ ਸੱਚ ਲੋਕਾਂ ਦੇ ਸਾਹਮਣੇ ਆਉਂਦਾ ਹੈ ਤਾਂ ਸਭ ਹੈਰਾਨ ਸੀ ਕਿ ਕੋਈ ਆਪਣੇ ਸਵਾਰਥ ਲਈ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Karnataka ਦੇ ਜ਼ਿਲ੍ਹਾ ਗਦਗ ਬੇਦਗਿਰੀ ਦੀ ਗੱਲ ਹੈ। ਅਠਾਰਾਂ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਰਾਤ ਤਕਰੀਬਨ ਦੋ ਵੱਜ ਕੇ ਪੰਦਰਾਂ ਮਿੰਟ ਦੀ ਉੱਪਰਲੀ ਮੰਜ਼ਲ ਦੇ ਉੱਤੋਂ ਚੀਕਾਂ ਦੀ ਆਵਾਜ਼ ਆਉਂਦੀ ਹੈ। ਹੇਠਾਂ ਇੱਕ ਮੁੰਡਾ ਪਿਆ ਸੀ। ਉਸ ਦੇ ਕੰਨਾਂ ਦੇ ਵਿੱਚ ਜਦੋਂ ਇਹ ਆਵਾਜ਼ ਪੈਂਦੀ ਹੈ ਤਾਂ ਉਹ ਆਪਣੇ ਘਰ ਦੀ ਉੱਪਰਲੀ ਮੰਜ਼ਲ ਤੇ ਜਾਣ ਲਈ ਪੌੜੀਆਂ ਚੜ੍ਹਦਾ ਹੈ ਤੇ ਆਵਾਜ਼ ਮਾਰਦਾ ਕਿ ਕੌਣ ਹੈ, ਕੌਣ ਚੀਕਾਂ ਮਾਰ ਰਿਹਾ, ਕੀ ਹੋ ਗਿਆ। ਉਸ ਤੋਂ ਬਾਅਦ ਜਦੋਂ ਉੱਪਰਲੀ ਮੰਜ਼ਲ ਤੇ ਪਹੁੰਚਦਾ ਹੈ ਤੇ ਉਹ ਮੰਜ਼ਰ ਦੇਖਦਾ ਹੈ ਤਾਂ ਉਸ ਦੀਆਂ ਵੀ ਚੀਕਾਂ ਨਿਕਲ ਜਾਂਦੀਆਂ। ਉਹ ਆਪਣੇ ਮਾਤਾ-ਪਿਤਾ ਨੂੰ ਆਵਾਜ਼ਾਂ ਮਾਰਦਾ ਹੈ, ਪਰ ਉਦੋਂ ਹੀ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਉਸ ਮੁੰਡੇ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਢੇਰ ਕਰ ਦਿੱਤਾ ਜਾਂਦਾ ਹੈ। ਉਸ ਮੁੰਡੇ ਦਾ ਨਾਂ ਕਾਰਤਿਕ ਬਕਾਲੇ ਹੁੰਦਾ ਹੈ, ਜਿਸ ਦੀ ਉਮਰ ਲਗਭਗ ਸਤਾਈ ਸਾਲ ਹੁੰਦੀ ਹੈ। ਉਸ ਤੋਂ ਬਾਅਦ ਬਦਮਾਸ਼ ਹੇਠਾਂ ਆਉਂਦੇ ਨੇ ਤੇ ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਦਰਵਾਜ਼ਾ ਅੰਦਰੋਂ ਬੰਦ ਹੁੰਦਾ ਹੈ। ਇਸ ਕਮਰੇ ਦੇ ਵਿੱਚ ਪਤੀ ਪਤਨੀ ਹੁੰਦੇ ਆ। ਪਤੀ ਦਾ ਨਾਂ ਪ੍ਰਕਾਸ਼ ਬਕਾਲੇ, ਜੋ BJP ਦਾ leader ਸੀ, ਤੇ ਉਸ ਦੀ ਪਤਨੀ ਸੁਨੰਦਾ ਬਕਾਲੇ, ਜੋ ਕਿ ਨਗਰ ਪ੍ਰੀਸ਼ਦ ਦੀ ਅਧਿਅਕਸ਼ ਸੀ, ਉਹ ਪੁਲਿਸ ਨੂੰ ਫੋਨ ਕਰਦੇ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਦੀ ਗੱਡੀ ਦਾ ਹੂਟਰ ਵੱਜ ਰਿਹਾ ਹੁੰਦਾ ਹੈ। ਪੁਲਿਸ ਦੀ ਗੱਡੀ ਦਾ ਹੂਟਰ ਸੁਣ ਕੇ ਬਦਮਾਸ਼ ਮੌਕੇ ਤੋਂ ਭੱਜ ਜਾਂਦੇ ਨੇ ਤੇ ਉਹ ਦੋ ਕੀਮਤੀ ਜਾਨਾਂ ਪੁਲਿਸ ਦੀ ਗੱਡੀ ਦੇ ਹੂਟਰ ਨੇ ਬਚਾ ਲਈਆਂ। ਪੁਲਿਸ ਘਰ ਦੇ ਵਿੱਚ ਆਉਂਦੀ ਹੈ ਤੇ ਪਤੀ ਪਤਨੀ ਤੋਂ ਗੇਟ ਖੁਲਵਾਉਂਦੀ ਹੈ। ਗੇਟ ਖੋਲ੍ਹਣ ਤੋਂ ਬਾਅਦ ਜਦੋਂ ਉਹ ਉੱਪਰਲੀ ਮੰਜ਼ਲ ਤੇ ਜਾਂਦੇ ਆ ਤਾਂ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਹਨਾਂ ਦਾ ਬੇਟਾ ਪ੍ਰਕਾਸ਼ ਬਕਾਲੇ ਤੇ ਸੁਨੰਦਾ ਬਕਾਲੇ ਦਾ ਬੇਟਾ ਕਾਰਤਿਕ ਬਕਾਲੇ ਗੋਲੀਆਂ ਦੇ ਨਾਲ ਛੱਲੀ ਕੀਤਾ ਪਿਆ ਹੁੰਦਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਅੱਗੇ ਦੇਖਦੀ ਹੈ ਤਾਂ ਤਿੰਨ ਲਾਸ਼ਾਂ ਹੋਰ ਪਈਆਂ ਹੁੰਦੀਆਂ। ਇਹ ਤਿੰਨ ਲਾਸ਼ਾਂ ਸੀ ਪਚਵੰਜਾ ਸਾਲਾ ਪਰਸ਼ੂਰਾਮ, ਉਸ ਦੀ ਪਤਨੀ ਲక్ష్ਮੀ ਅਤੇ ਉਸ ਦੀ ਬੇਟੀ ਆਕਾਂਕਸ਼ਾ ਦੀ। ਤਾਂ ਪੁਲਿਸ ਪ੍ਰਕਾਸ਼ ਬਕਾਲੇ ਤੋਂ ਪੁੱਛਦੀ ਹੈ ਕਿ ਇਹ ਕੌਣ ਨੇ, ਤਾਂ ਉਹ ਦੱਸਦਾ ਕਿ ਇਹ ਸਾਡੇ ਰਿਸ਼ਤੇਦਾਰ ਨੇ, ਜ਼ਿਲ੍ਹਾ ਉੱਪਲ ਦੇ ਰਹਿਣ ਵਾਲੇ ਨੇ। ਸਾਡੇ ਬੇਟੇ ਦੀ ਸਤਾਰਾਂ ਅਪ੍ਰੈਲ ਦੀ ਮੰਗਣੀ ਸੀ, ਇਹ ਰਿਸ਼ਤੇਦਾਰ ਆਏ ਹੋਏ ਸੀ। ਬਾਕੀ ਸਾਰੇ ਰਿਸ਼ਤੇਦਾਰ ਚਲੇ ਗਏ, ਪਰ ਆਕਾਂਕਸ਼ਾ ਬੇਟੀ ਦਾ ਜਨਮ ਦਿਨ ਅਠਾਰਾਂ ਅਪ੍ਰੈਲ ਦਾ ਸੀ। ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਕੋਲ ਰੁਕੋ, ਆਪਾਂ ਬੇਟੀ ਦਾ ਜਨਮ ਦਿਨ ਇੱਥੇ ਹੀ ਮਨਾਵਾਂਗੇ। ਅਠਾਰਾਂ ਅਪ੍ਰੈਲ ਨੂੰ ਆਕਾਂਕਸ਼ਾ ਦਾ ਜਨਮ ਦਿਨ ਵੀ ਮਨਾਇਆ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਰਾਤ ਨੂੰ ਸਾਡੇ ਨਾਲ ਕੀ ਹੋਣ ਵਾਲਾ ਹੈ। ਪੁਲਿਸ ਜਾਂਚ ਕਰਦੀ ਹੈ। ਪਹਿਲਾਂ ਪੁਲਿਸ ਨੂੰ ਇਹ ਸਾਰਾ ਮਾਮਲਾ ਲੁੱਟ ਦਾ ਲੱਗਦਾ ਹੈ, ਪਰ ਜਦੋਂ ਪੁਲਿਸ ਨੇ ਸਾਰਾ ਸਮਾਨ ਦੇਖਿਆ, ਨਗਦੀ ਗਹਿਣੇ ਆਪਣੀ ਥਾਂ ਤੇ ਉੱਦਾਂ ਹੀ ਪਏ ਸੀ, ਕਿਸੇ ਨੇ ਵੀ ਉਸ ਨੂੰ ਨਹੀਂ ਛੇੜਿਆ ਸੀ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਇਹ ਮਾਮਲਾ ਲੁੱਟ ਦਾ ਨਹੀਂ, ਇਸ ਮਾਮਲੇ ਪਿੱਛੇ ਕੋਈ ਨਾ ਕੋਈ ਦੁਸ਼ਮਣੀ ਹੈ। ਪੁਲਿਸ ਪ੍ਰਕਾਸ਼ ਬਕਾਲੇ ਤੋਂ ਪੁੱਛਦੀ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ, ਕਿਸੇ ਨਾਲ ਕੋਈ ਬੈਰ ਤਾਂ ਨਹੀਂ? ਤਾਂ ਪ੍ਰਕਾਸ਼ ਬਕਾਲੇ ਦੱਸਦਾ ਕਿ ਮੇਰੇ ਦੋ ਵਿਆਹ ਨੇ। ਮੇਰੇ ਪਹਿਲੇ ਵਿਆਹ ਦੀ ਪਤਨੀ ਦਾ ਇੱਕ ਮੁੰਡਾ ਹੈ ਜਿਸ ਦਾ ਨਾਂ ਵਿਨਾਇਕ ਬਕਾਲੇ ਹੈ ਤੇ ਮੇਰੀ ਦੂਸਰੇ ਵਿਆਹ ਦੀ ਪਤਨੀ ਦਾ ਮੁੰਡਾ ਸੀ ਕਾਰਤਿਕ ਬਕਾਲੇ, ਜਿਸ ਦੀ ਮੌਤ ਹੋ ਗਈ, ਜਿਸ ਨੂੰ ਮਾਰ ਦਿੱਤਾ ਗਿਆ। ਤਾਂ ਉਹ ਦੱਸਦਾ ਹੈ ਕਿ ਜੋ ਮੇਰੀ ਪਹਿਲੀ ਪਤਨੀ ਦਾ ਮੁੰਡਾ ਹੈ ਵਿਨਾਇਕ ਬਕਾਲੇ, ਉਸ ਨੇ ਕੁਝ ਦਿਨ ਪਹਿਲਾਂ ਜ਼ਮੀਨ ਵੇਚ ਦਿੱਤੀ ਮੈਥੋਂ ਬਿਨਾਂ ਪੁੱਛੇ ਤੇ ਸਾਡਾ ਆਪਸ ਦੇ ਵਿੱਚ ਝਗੜਾ ਹੋਇਆ।
ਹੁਣ ਪੁਲਿਸ ਨੇ ਸੋਚਿਆ ਕਿ ਇਹ ਕਾਂਡ ਕਿਤੇ ਵਿਨਾਇਕ ਨੇ ਤਾਂ ਨਹੀਂ ਕਰ ਦਿੱਤਾ। ਸੀਸੀਟੀਵੀ ਕੈਮਰੇ ਦੇਖੇ ਗਏ ਤਾਂ ਉਸ ਦੇ ਵਿੱਚ ਪੁਲਿਸ ਨੂੰ ਸੱਤ ਬਦਮਾਸ਼ ਦਿਖੇ। ਪੁਲਿਸ ਨੇ ਹੁਣ ਵਿਨਾਇਕ ਬਕਾਲੇ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਤੇ ਫਿਰ ਇਸ ਸਾਰੇ ਘਟਨਾਕ੍ਰਮ ਦੇ ਉੱਤੋਂ ਪਰਦਾ ਉੱਠਿਆ। ਉਸ ਨੇ ਦੱਸਿਆ ਕਿ ਮੇਰਾ ਪਿਤਾ ਪ੍ਰਕਾਸ਼ ਬਕਾਲੇ ਉਹ ਆਪਣੀ ਸਾਰੀ ਜ਼ਮੀਨ ਜਾਇਦਾਦ ਮੇਰੀ ਸੌਤੇਲੀ ਮਾਂ ਦੇ ਮੁੰਡੇ ਦੇ ਨਾਂ, ਜਿਸ ਦਾ ਨਾਂ ਕਾਰਤਿਕ ਬਕਾਲੇ ਹੈ, ਉਸ ਦੇ ਨਾਂ ਕਰਨ ਨੂੰ ਫਿਰਦਾ ਸੀ ਤੇ ਮੈਨੂੰ ਇਹ ਗੱਲ ਗਵਾਰਾ ਨਹੀਂ ਸੀ। ਮੈਂ ਜੋ ਜ਼ਮੀਨ ਵੇਚੀ ਸੀ ਉਸ ਲਈ ਵੀ ਮੇਰੇ ਪਿਤਾ ਨੇ ਮੇਰੇ ਨਾਲ ਝਗੜਾ ਕੀਤਾ, ਤਾਂ ਮੈਂ ਸੋਚਿਆ ਕਿ ਮੈਂ ਇਹਨਾਂ ਨੂੰ ਜਿੰਦਾ ਨਹੀਂ ਛੱਡਾਂਗਾ। ਫਿਰ ਵਿਨਾਇਕ ਇਹਨਾਂ ਤਿੰਨਾਂ ਨੂੰ ਮਾਰਨ ਦਾ ਪਲਾਨ ਬਣਾਉਂਦਾ ਹੈ। ਉਹ ਇੱਕ ਨਗਰ ਰਾਜੀਵ ਗਾਂਧੀ ਨਗਰ, ਉੱਥੋਂ ਦੇ ਰਹਿਣ ਵਾਲੇ ਫਿਰੋਜ਼ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਲਈ ਇਹ ਤਿੰਨ ਕਤਲ ਕਰ। ਉਹਨਾਂ ਨੂੰ ਸੁਪਾਰੀ ਦਿੰਦਾ ਹੈ, ਸੁਪਾਰੀ ਵੀ ਪੈਂਹਠ ਲੱਖ ਰੁਪਏ ਦੀ, ਕਿ ਮੈਂ ਤੁਹਾਨੂੰ ਪੈਂਹਠ ਲੱਖ ਰੁਪਇਆ ਦੇਵਾਂਗਾ, ਤੁਸੀਂ ਉਹਨਾਂ ਤਿੰਨਾਂ ਨੂੰ ਖਤਮ ਕਰ ਦਿਓ। ਐਡਵਾਂਸ ਦੇ ਵਿੱਚ ਉਹਨਾਂ ਨੂੰ ਦੋ ਲੱਖ ਰੁਪਇਆ ਦੇ ਦਿੱਤਾ ਜਾਂਦਾ ਹੈ। ਸਾਰੇ ਘਰ ਦਾ ਨਕਸ਼ਾ ਫਿਰੋਜ਼ ਨੂੰ ਦਿੱਤਾ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਮੇਰੇ ਮਾਤਾ ਪਿਤਾ ਕਿਹੜੇ ਕਮਰੇ ਦੇ ਵਿੱਚ ਸੌਂਦੇ ਨੇ। ਇਹ ਅਪਰਾਧੀ ਆਪਣੇ ਨਾਲ ਛੇ ਜਾਣਿਆਂ ਨੂੰ ਹੋਰ ਮਿਲਾਉਂਦਾ ਹੈ। ਸੱਤ ਜਾਣੇ ਘਰ ਦੇ ਪਿਛਲੇ ਪਾਸੇ ਵਾਲੀਆਂ ਪਾਈਪਾਂ ਰਾਹੀਂ ਘਰ ਵਿੱਚ ਦਾਖਲ ਹੁੰਦੇ ਆ ਉੱਪਰਲੀ ਮੰਜ਼ਿਲ ਦੇ ਵਿੱਚ। ਪਰ ਰਿਸ਼ਤੇਦਾਰ ਆਉਣ ਕਰਕੇ ਪ੍ਰਕਾਸ਼ ਬਕਾਲੇ ਤੇ ਉਸ ਦੀ ਪਤਨੀ ਹੇਠਾਂ ਸੁੱਤੇ ਸੀ। ਰਿਸ਼ਤੇਦਾਰਾਂ ਨੂੰ ਉਹਨਾਂ ਨੇ ਉੱਪਰਲੇ ਕਮਰੇ ਵਿੱਚ ਪਾ ਦਿੱਤਾ ਤੇ ਇਹਨਾਂ ਬਦਮਾਸ਼ਾਂ ਨੇ ਬਿਨਾਂ ਕੁਝ ਦੇਖੇ ਪਹਿਲਾਂ ਤਾਂ ਪਰਸ਼ੂਰਾਮ ਦੇ ਉੱਤੇ ਚਾਕੂਆਂ ਦੇ ਨਾਲ ਵਾਰ ਕੀਤਾ, ਫਿਰ ਉਸ ਦੀ ਪਤਨੀ ਦੇ ਉੱਤੇ, ਫਿਰ ਉਹਨਾਂ ਦੀ ਬੇਟੀ ਦੇ ਉੱਤੇ। ਜਦੋਂ ਕਾਰਤਿਕ ਬਕਾਲੇ ਨੂੰ ਹੇਠਾਂ ਸੁੱਤੇ ਪਏ ਨੂੰ ਉੱਪਰੋਂ ਚੀਕਾਂ ਦੀਆਂ ਆਵਾਜ਼ਾਂ ਸੁਣੀਆਂ ਤੇ ਉਹ ਉੱਪਰ ਆਇਆ ਤਾਂ ਉਹ ਇਹਨਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ, ਕਿਉਂਕਿ ਉਹ ਮੌਕੇ ਤੋਂ ਭੱਜਣ ਲੱਗਾ ਸੀ ਤੇ ਇਹਨਾਂ ਨੇ ਉਸ ਤੇ ਗੋਲੀਆਂ ਮਾਰੀਆਂ, ਖਤਮ ਕਰ ਦਿੱਤਾ। ਫਿਰ ਇਹ ਹੇਠਾਂ ਆਉਂਦੇ ਨੇ, ਹੇਠਾਂ ਆ ਕੇ ਪ੍ਰਕਾਸ਼ ਬਕਾਲੇ ਤੇ ਸੁਨੰਦਾ ਬਕਾਲੇ ਜਿਸ ਕਮਰੇ ਦੇ ਵਿੱਚ ਸੁੱਤੇ ਹੁੰਦੇ ਨੇ ਉਹ ਕਮਰੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਉਸ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਦਰਵਾਜ਼ਾ ਅੰਦਰੋਂ ਬੰਦ ਹੁੰਦਾ ਹੈ ਤੇ ਪ੍ਰਕਾਸ਼ ਬਕਾਲੇ ਇਸ ਵਿੱਚ ਪੁਲਿਸ ਨੂੰ ਕਾਲ ਕਰ ਦਿੰਦਾ ਹੈ। ਜਦੋਂ ਪੁਲਿਸ ਦੀ ਗੱਡੀ ਹੂਟਰ ਵਜਾਉਂਦੀ ਆਉਂਦੀ ਹੈ, ਪੁਲਿਸ ਦੀ ਗੱਡੀ ਦਾ ਹੂਟਰ ਸੁਣ ਕੇ ਮੌਕੇ ਤੋਂ ਇਹ ਬਦਮਾਸ਼ ਭੱਜ ਜਾਂਦੇ ਨੇ। ਪੁਲਿਸ ਨੇ ਬੜੀ ਤੇਜ਼ੀ ਦੇ ਨਾਲ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਤੇ ਅਪਰਾਧੀਆਂ ਤੱਕ ਪਹੁੰਚੀ।
ਇਸ ਮਾਮਲੇ ਦੇ ਵਿੱਚ ਅੱਠ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਵਿਨਾਇਕ ਬਕਾਲੇ ਵੀ ਹੈ। ਪੁਲਿਸ ਨੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਇਸ ਕੇਸ ਦੇ ਸਾਰੇ ਅਪਰਾਧੀ ਫੜ ਲਏ ਤੇ ਹੁਣ ਪੁਲਿਸ ਦੀ ਕੋਸ਼ਿਸ਼ ਹੈ ਕਿ ਇਹਨਾਂ ਅਪਰਾਧੀਆਂ ਨੂੰ ਜਲਦ ਤੋਂ ਜਲਦ ਕੜੀ ਤੋਂ ਕੜੀ ਸਜ਼ਾ ਦਵਾਈ ਜਾਵੇ। ਜਦੋਂ ਇਹ ਸਾਰੀ ਘਟਨਾਕ੍ਰਮ ਤੋਂ ਪਰਦਾ ਉੱਠਿਆ, ਇਸ ਘਟਨਾ ਦੀ ਸੱਚਾਈ ਲੋਕਾਂ ਸਾਹਮਣੇ ਆਈ ਤਾਂ ਲੋਕ ਹੈਰਾਨ ਸੀ ਕਿ ਕੋਈ ਬੰਦਾ ਇਦਾਂ ਕਿਵੇਂ ਕਰ ਸਕਦਾ ਹੈ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕਿਵੇਂ ਮਰਵਾ ਸਕਦਾ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਨੇ। ਇਸ ਮਸਲੇ ਦਾ ਹੱਲ ਗੱਲਬਾਤ ਨਾਲ ਵੀ ਹੋ ਸਕਦਾ ਸੀ, ਪਰ ਵਿਨਾਇਕ ਨੇ ਬੜਾ ਗਲਤ ਸਟੈਪ ਚੱਕਿਆ ਤੇ ਉਸ ਨੇ ਚਾਰ ਜਾਨਾਂ ਵੀ ਲੈ ਲਈਆਂ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ, ਕਿਉਂਕਿ ਹੁਣ ਉਸ ਦੀ ਰਹਿੰਦੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਕਟੇਗੀ। ਸੋ ਤੁਹਾਡੇ ਇਸ ਸਾਰੇ ਘਟਨਾਕ੍ਰਮ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।